ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਫੇਮਸ ਕਰਨ ਦੇ ਲਈ ਲੋਕ ਪਤਾ ਨਹੀਂ ਕੀ ਕੀ ਹੱਥਕੰਡੇ ਅਪਣਾਉਂਦੇ ਨੇ। ਪੋਸਟਾਂ ਪਾ ਕੇ ਗਾਣੇ ਲਾਉਂਦੇ ਨੇ, ਮਿੱਤਰਾਂ ਤੇ ਕੇਸ ਚੱਲਦਾ, ਕੇਸ ਚੱਲਦਾ। ਬੜੀ ਸ਼ਰਮ ਵਾਲੀ ਗੱਲ ਹੈ ਯਾਰ।
अभी मजा आएगा ना भिड़ू।
ਮਿੱਤਰਾਂ ਤੇ ਕੇਸ ਚੱਲਦਾ, ਕੇਸ ਚੱਲਦਾ। ਕਾਕਾ ਜੀ, ਕੇਸ ਚੱਲਣ ਵਾਲੀ ਉਮਰ ਹੈ ਨਹੀਂ। ਜੇ ਪੁਲਿਸ ਨੇ ਡੰਡੇ ਲਾਏ ਹੁੰਦੇ ਨਾ ਚਾਰ, ਤੇ ਪਤਾ ਲੱਗ ਜਾਣਾ ਸੀ।
अब बाइक चला चलानी ही नहीं है मेरे को, मैं बाइक चलाऊंगा ही नहीं।
ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਫੇਮਸ ਕਰਨ ਦੇ ਲਈ ਲੋਕ ਪਤਾ ਨਹੀਂ ਕੀ ਕੀ ਹੱਥਕੰਡੇ ਅਪਣਾਉਂਦੇ ਨੇ। ਆਪਣੀ ਜਾਨ ਦੀ ਬਾਜ਼ੀ ਤਾਂ ਲਾਉਂਦੇ ਨੇ, ਇੱਥੋਂ ਤੱਕ ਤਾਂ ਸੜਕਾਂ ਦੇ ਨਿਯਮ ਵੀ ਤੋੜ ਦਿੰਦੇ ਨੇ, ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨੇ। ਤੇ ਬਾਅਦ ਤੋਂ ਫਿਰ ਜਦੋਂ ਪੁਲਿਸ ਮਿਲਦੀ ਹੈ ਤੇ ਪੁਲਿਸ ਤੋਂ ਪਰਚੇ ਵੀ ਕਰਾਉਂਦੇ ਨੇ, ਤੇ ਫਿਰ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਗਾਣੇ ਲਾਉਂਦੇ ਨੇ, ਮਿੱਤਰਾਂ ਤੇ ਕੇਸ ਚੱਲਦਾ, ਕੇਸ ਚੱਲਦਾ। ਬੜੀ ਸ਼ਰਮ ਵਾਲੀ ਗੱਲ ਹੈ ਯਾਰ। ਮੈਂ ਗੱਲ ਕਰ ਰਹੀ ਹਾਂ ਸੋਸ਼ਲ ਮੀਡੀਆ ਤੇ ਕੱਲ੍ਹ ਪਰਸੋਂ ਦੀ ਵੀਡੀਓ ਵਾਇਰਲ ਹੋਈ ਹੈ, ਜਿੱਥੇ ਦਿੱਲੀ ਦੀਆਂ ਸੜਕਾਂ ਤੇ ਇੱਕ ਸਪਾਈਡਰਮੈਨ ਬਣਿਆ ਮੁੰਡਾ ਤੇ ਇੱਕ ਸਪਾਈਡਰ ਵੂਮੈਨ ਬਣੀ ਕੁੜੀ ਘੁੰਮ ਰਹੀ ਹੈ। ਉਹ ਬਾਈਕ ਤੇ ਜਾ ਰਹੇ ਨੇ ਬਿਨਾਂ ਹੈਲਮਟ ਦੇ ਤੇ ਨਾ ਹੀ ਉਹਨਾਂ ਦੇ ਕੋਈ ਨੰਬਰ ਪਲੇਟ ਹੈ, ਤੇ ਬੱਚੇ ਬੜੇ ਖੁਸ਼ ਹੋ ਰਹੇ ਨੇ ਦੇਖ ਕੇ ਸਾਰੇ ਵੀ ਸਪਾਈਡਰਮੈਨ ਆ ਗਿਆ, ਪਤਾ ਨਹੀਂ ਕਿਆ ਆ ਗਿਆ। ਪਰ ਉਸ ਤੋਂ ਬਾਅਦ ਫਿਰ ਜਦੋਂ ਪੁਲਿਸ ਨੇ ਬੁਲਾ ਲਿਆ ਥਾਣੇ, ਤੇ ਫਿਰ ਮੰਗਦਾ ਫਿਰਦਾ ਮਾਫੀਆਂ, ਤੇ ਹੁਣ ਕਹਿੰਦਾ ਮੈਂ ਨਹੀਂ ਬਾਈਕ ਚਲਾਉਣੀ। ਤੇ ਇਹ ਇਹਨਾਂ ਦੀ ਜਾਣਕਾਰੀ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਦੇ ਆਂਗੇ। ਇਹ ਹੈਗੇ ਨੇ ਜੀ ਨਜਫਗੜ੍ਹ ਦੇ, ਇਹ ਦਿੱਲੀ ਦੇ ਨੇਗੇ। ਅੰਜਲੀ ਹੈ ਤੇ ਅਦਿੱਤਿਆ, ਉੱਨੀ ਵੀਹ ਸਾਲ ਦੀ ਇਹਨਾਂ ਦੀ ਉਮਰ ਹੈ। ਸੜਕਾਂ ਤੇ ਸਟੰਟ ਕਰਦੇ ਹੋਏ ਨਜ਼ਰ ਆਏ ਸੀਗੇ ਔਰ ਇਹ ਸੋਸ਼ਲ ਮੀਡੀਆ ਤੇ ਇਨਫਲੂਐਂਸਰ ਹੈਗੇ ਨੇ, ਯਾਨੀ ਜਿਹਨੂੰ ਨਵਾਂ ਨਵਾਂ ਉੱਠਣ ਦਾ ਸ਼ੌਂਕ ਹੁੰਦਾ ਵੀ ਅਸੀਂ ਸੋਸ਼ਲ ਮੀਡੀਆ ਤੇ ਆਹ ਚੀਜ਼ਾਂ ਕਰ ਲਈ। ਨਿਆਣੀ ਮੱਤ ਸੀਗੀ, ਗਲਤੀ ਕਰ ਬੈਠੇ। ਹੁਣ ਪੁਲਿਸ ਨੇ ਉਹਨਾਂ ਨੂੰ ਥਾਣੇ ਬੁਲਾਇਆ, ਉਸ ਤੋਂ ਬਾਅਦ ਕਾਰਵਾਈ ਕੀਤੀ। ਤਾਂ ਕੀ ਕੀਤਾ ਕਿ ਇਹਨਾਂ ਲਈ ਇਹ ਵੀ ਗੱਲ ਬਹੁਤ ਜ਼ਿਆਦਾ ਵੱਡੀ ਹੋ ਜਾਂਦੀ ਕਿ ਪੁਲਿਸ ਨੇ ਸਾਨੂੰ ਥਾਣੇ ਬੁਲਾ ਲਿਆ, ਸਾਡੇ ਤੇ ਕਾਰਵਾਈ ਹੋ ਗਈ, ਇੱਦਾਂ ਹੋ ਗਿਆ। ਤਾਂ ਉਹਦਾ ਵੀ ਚੱਕ ਕੇ ਸਟੇਟਸ ਲਾ ਦਿੱਤਾ, ਗਾਣਾ ਲਾ ਦਿੱਤਾ ਦਲਜੀਤ ਦਾ ਕਿ ਮਿੱਤਰਾਂ ਤੇ ਕੇਸ ਚੱਲਦਾ, ਕੇਸ ਚੱਲਦਾ। ਕਾਕਾ ਜੀ, ਕੇਸ ਚੱਲਣ ਵਾਲੀ ਉਮਰ ਹੈ ਨਹੀਂ। ਜੇ ਪੁਲਿਸ ਨੇ ਡੰਡੇ ਲਾਏ ਹੁੰਦੇ ਨਾ ਚਾਰ, ਤੇ ਪਤਾ ਲੱਗ ਜਾਣਾ ਸੀ। ਤੇ ਉਹੀ ਗੱਲ ਇੱਦਾਂ ਹੋਇਆ। ਤੇ ਹੁਣ ਮੁੰਡੇ ਨੇ ਲਾਈਵ ਪਾਇਆ, ਵੀਡੀਓ ਪਾਈ ਹੈ ਤੇ ਕਿਹਾ ਕਿ ਭਾਈ ਇੱਦਾਂ ਦਾ ਕੁਛ ਵੀ ਨਹੀਂ ਹੋਇਆ, ਤੇ ਹੁਣ ਮਾਫੀ ਮੰਗ ਰਿਹਾ ਕਿ ਮੇਰੀ ਜੋ ਗਲਤੀ ਸੀ ਮੈਂ ਉਸ ਗੱਲ ਦੀ ਮਾਫੀ ਮੰਗਦਾ ਤੇ ਮੈਂ ਅੱਜ ਤੋਂ ਬਾਅਦ ਤਾਂ ਕਦੇ ਬਾਈਕ ਚਲਾਊਂਗਾ ਨਹੀਂ। ਤੇ ਬਾਕੀਆਂ ਨੂੰ ਵੀ ਸੁਨੇਹਾ ਦਿੱਤਾ ਕਿ ਭਾਈ ਤੁਸੀਂ ਵੀ ਹੈਲਮਟ ਪਾ ਕੇ ਬਾਈਕ ਚਲਾਇਆ ਕਰੋ। ਹੁਣ ਇਹ ਗੱਲ ਠੀਕ ਲੱਗੀ, ਇਹ ਹੁੰਦੀ ਹੈ ਗੱਲ, ਕਿਉਂਕਿ ਹੁਣ ਗਲਤੀ ਤੋਂ ਬੰਦਾ ਸਿੱਖਦਾ, ਤੇ ਹੁਣ ਮੈਨੂੰ ਲੱਗਦਾ ਵੀ ਇਹ ਸ਼ਾਇਦ ਇਸ ਤਰ੍ਹਾਂ ਦੀ ਗਲਤੀ ਨਹੀਂ ਕਰੂਗਾ। ਪਰ ਦੋਸਤੋ, ਤੁਸੀਂ ਬਹੁਤ ਸਾਰੇ ਲੋਕ ਅਸੀਂ ਸੋਸ਼ਲ ਮੀਡੀਆ ਦੇਖਦੇ ਹਾਂ, ਸੋਸ਼ਲ ਮੀਡੀਆ ਤੇ ਅਸੀਂ ਜੁੜੇ ਹੋਏ ਹਾਂ ਤੇ ਅਸੀਂ ਬਹੁਤ ਸਾਰੀਆਂ ਹਰਕਤਾਂ ਕਰਦੇ ਹਾਂ ਦੂਜੇ ਬੰਦੇ ਨੂੰ ਦੇਖ ਕੇ। ਬਹੁਤ ਸਾਰੇ ਅਸੀਂ ਫਿਲਮਾਂ 'ਚ ਦੇਖਦੇ ਹਾਂ, ਅਸੀਂ ਸਟੰਟਮੈਨ ਦੇਖਦੇ ਹਾਂ, ਉਹ ਸਟੰਟ ਕਰਦੇ ਨੇ ਤੇ ਅਸੀਂ ਵੀ ਰੀਸ ਕਰਦੇ ਹਾਂ, ਅਸੀਂ ਸਟੰਟ ਕਰ ਲਏ। ਪਰ ਅਸੀਂ ਪਰਫੈਕਟ ਨਹੀਂ ਹੈਗੇ, ਅਸੀਂ ਉਹਨਾਂ ਵਾਂਗ ਨਹੀਂ ਕਰ ਸਕਦੇ। ਅਸੀਂ ਆਪਣੀ ਜਾਨ ਦੇ ਨਾਲ ਆਪ ਖਿਲਵਾੜ ਕਰ ਰਹੇ ਹਾਂ। ਅਸੀਂ ਅਕਸਰ ਇਹਨਾਂ ਚੀਜ਼ਾਂ ਨੂੰ ਲੈ ਕੇ ਬੋਲਦੇ ਰਹੇ ਹਾਂ, ਅਕਸਰ ਇਹਨਾਂ ਚੀਜ਼ਾਂ ਨੂੰ ਲੈ ਕੇ ਖਬਰਾਂ ਕਰਦੇ ਵੀ ਰਹਿੰਦੇ ਹਾਂ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਾ ਕਰੋ ਤਾਂ ਕਿ ਤੁਹਾਨੂੰ ਜਿਹੜੀ ਆ ਮਹਿੰਗੀ ਪੈ ਜਾਵੇ। ਸੋ ਇਹ ਮੁੰਡਾ ਤਾਂ ਹੁਣ ਸਮਝ ਗਿਆ, ਹੁਣ ਜਿਹੜੇ ਬਾਕੀ ਜੇ ਕੁਛ ਇੱਦਾਂ ਦਾ ਕਰਨਗੇ ਉਹ ਭਾਈ ਜ਼ਰੂਰ ਸਮਝ ਜਿਓ।